ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ 7 ਵਜੇ ਦਾ, 7 ਵੱਜਣ ਵਾਲੇ ਨੇ ਤੇ ਮੈਂ ਇੱਧਰ ਖਾ ਰਹੀ ਹਾਂ ਦਲੀਆ।
ਗੱਲ ਕਰ ਰਿਹਾ
ਅਸੀਂ ਚੱਲੇ ਸੀ ਕਿਤੇ, ਬੜੀ ਜਲਦੀ ਸੀ।
ਛੇਤੀ ਪੜਨਾ ਉਧਰ ਨਹੀਂ ਠੀਕ ਆਉਂਦਾ
ਦਵਿੰਦਰ ਮੈਂ ਕਿਹਾ ਮੈਨੂੰ ਕੁਛ ਕਹਿ ਰਹੇ ਨੇ ਤੇ ਮੈਂ ਦਲੀਆ ਬਣਾ ਲਿਆ ਵੀ ਬੇਟਾ ਘਰੇ ਉਹ ਦਲੀਆ ਖਾ ਲੂ ਬ੍ਰੇਕਫਾਸਟ ਵਿੱਚ, ਤੇ ਥੋੜਾ ਜਿਹਾ ਮੈਂ ਕਿਹਾ ਮੈਂ ਖਾ ਲਾਂਦੀ ਜਾਂਦੀ ਆਂਦੀ।
ਲੋ ਵੀ ਬੰਦ ਰੱਖ।
ਤੇ ਇੱਧਰ ਰੱਖੇ ਉਹਨੇ ਐਗ ਬੋਇਲ ਕਰਨੇ, ਦਵਿੰਦਰ ਖਾਣਗੇ ਐਗ। ਚਾਹ ਬਣਨੀ ਮੈਂ ਰੱਖਦੀ ਹਾਂ, ਚਾਹ ਅਸੀਂ ਬੋਟਲ 'ਚ ਪਾ ਕੇ ਲੈ ਜਾਂਗੇ।
ਚਲ ਜਾ।
ਚਾਹ ਮਿੱਠੀ ਬਣਾਵਾਂ ਕਿ ਫਿੱਕੀ?
ਹਲਕੇ ਮਿੱਠੇ ਵਾਲੀ, ਗੁੜ ਵਾਲੀ।
ਗੁੜ ਦਾ ਤਾਂ ਸਵਾਦ ਨਹੀਂ ਵਧੀਆ ਆਉਂਦਾ, ਰੰਗ ਜਿਹਾ ਨਹੀਂ ਵਧੀਆ ਬਣਦਾ।
ਚੱਲ ਠੀਕ ਹੈ, ਹਲਕਾ।
ਦੇਖਦੀ ਹਾਂ,
ਜਿਹੜਾ ਹੁਣ ਲਿਆਂਦਾ ਗੁੜ ਮੰਮੀ ਨੇ, ਉਹਦਾ ਵੀ ਨਹੀਂ ਬਣਦਾ।
ਉਹ ਮੈਂ ਡਰਦੀ ਨੇ ਪਾਇਆ ਨਹੀਂ, ਮੈਂ ਚੈੱਕ ਹੀ ਨਹੀਂ ਕੀਤਾ ਵੀ ਚਾਹ ਨਾ ਫਟ ਜੇ।
ਦੇਖ ਲਓ ਪਾ ਕੇ ਦਾਲ ਨੂੰ ਉਹਦੇ ਚ।
ਦੇਖਦੀ ਹਾਂ। ਸਾਰਾ ਕੰਮ ਕਰਕੇ ਭੱਜ ਕੇ ਜਾਣਾ ਘਰੋਂ ਬਹੁਤ ਜ਼ਿਆਦਾ ਔਖਾ। ਇੱਧਰ ਮੈਂ ਕਰ ਰਹੀ ਹਾਂ ਚਾਹ ਨਿੰਮੇ ਬਾਈ ਦੀ, ਫਿਰ ਮੈਂ ਆਪਣੀ ਚਾਹ ਧਰੂੰਗੀ। ਉਹ ਅਸੀਂ ਚਾਹ
ਇੱਧਰ ਮੈਂ ਬਣਾਤੀ ਨਿੰਮੇ ਬਾਈ ਦੀ ਚਾਹ, ਉਹ ਵੀ ਆਉਣ ਵਾਲੇ ਹੋ, ਉਹਦਾ ਟਾਈਮ ਆ ਆਉਣ ਦਾ, ਚਾਹ ਪੀਊਗਾ, ਚਾਹ ਪੀ ਕੇ ਫਿਰ ਉਹ ਦੁੱਧ ਲੈ ਕੇ ਆਊਗਾ। ਅਤੇ ਇਸ ਤੋਂ ਬਾਅਦ ਮੈਂ ਰੱਖੂੰਗੀ ਮੇਰੀ ਅਤੇ ਦਵਿੰਦਰ ਦੀ ਚਾਹ। ਉਹ ਤਾਂ ਮੋਰਨਿੰਗ 'ਚ ਅਸੀਂ ਇੱਕ ਵਾਰ ਪੀ ਲਈ, ਜਿਹੜੀ ਚਾਹ ਅਸੀਂ ਨਾਲ ਲੈ ਕੇ ਜਾਣੀ ਹੈ। ਦਵਿੰਦਰ ਕਹਿੰਦੇ ਚਲੋ ਐਗ ਬੋਇਲ ਕਰ ਲੈਂਦੇ। ਐਗ ਬੋਇਲ ਕਰਨੇ ਉਹਨਾਂ ਨੇ ਬੋਇਲਰ 'ਚ ਰੱਖਤੇ ਸੀਗੇ ਅਤੇ ਮੈਨੂੰ ਕਹਿੰਦੇ ਤੂੰ ਚਾਹ ਕਰ ਲਾ, ਆਪਣੀ ਬੋਟਲ 'ਚ ਪਾ ਲਾ ਘੁੱਟ ਘੁੱਟ ਚਾਹ, ਵੀ ਰਸਤੇ 'ਚ ਆਪਾਂ ਐਗ ਖਾ ਲਾਂਗੇ ਅਤੇ ਨਾਲੇ ਆਪਾਂ ਚਾਹ ਪੀ ਲਾਂਗੇ।
ਮੈਂ ਖਾ ਰਹੀ ਹਾਂ ਦਲੀਆ, ਮੈਂ ਕਿਹਾ ਫਿਰ ਮੈਨੂੰ ਭੁੱਖ ਲੱਗੂਗੀ। ਭੁੱਖ ਨਹੀਂ ਹੁਣ ਮੇਰੇ ਤੋਂ ਕੱਟੀ ਆ, ਜੇ ਭੁੱਖੀ ਰਹਿ ਵੀ ਜਾਵਾਂ ਨਾ ਫਿਰ ਸਾਰਾ ਦਿਨ ਪੇਟ ਅਪਸੈਟ ਹੋ ਜਾਂਦਾ, ਸਾਰਾ ਦਿਨ ਨਹੀਂ ਪੇਟ ਠੀਕ ਹੁੰਦਾ। ਮੇਰੇ ਇੱਕ ਦਿਨ ਮੇਰੇ ਨਾਲ ਹੀ ਹੋਈ ਸੀ ਤੇ ਭੁੱਖੇ ਰਹਿ ਕੇ ਪੇਟ ਫਿਰ ਸ਼ਾਮ ਤੱਕ ਠੀਕ ਹੀ ਨਹੀਂ ਹੁੰਦਾ ਹੈਗਾ। ਇੱਧਰ ਚਲੀ ਮੇਰੀ ਦਵਿੰਦਰ ਚਾਹ, ਇਹ 'ਚ ਬੋਟਲ 'ਚ ਪਾ ਕੇ ਲੈ ਜਾਂਗੇ, ਰਸਤੇ 'ਚ ਪੀਤੀ ਜਾਊਗੀ ਘਰ ਦੀ ਚਾਹ। ਨਾਲ ਦਵਿੰਦਰ ਐਗ ਬੋਇਲ ਕਰਨ ਨਾਲ ਕਹਿੰਦੇ ਐਗ ਖਾ ਲਾਂਗੇ, ਬੋਇਲਡ ਐਗ, ਕਿਤੇ ਰੋਕ ਕੇ ਛਿੱਲ ਕੇ ਐਗ ਖਾ ਲਾਂਗੇ, ਨਾਲ ਚਾਹ ਪੀ ਲਾਂਗੇ।
ਮਾਰਨਿੰਗ 'ਚ ਮੈਂ ਤਾਂ ਦਲੀਆ ਬਣਾ ਲਿਆ ਸੀ। ਮੈਂ ਉਹਨੂੰ ਆਈ ਸੀ ਵੀ ਚਲੋ ਨਾਲੇ ਬੇਟਾ ਖਾ ਲੂਗਾ ਬ੍ਰੇਕਫਾਸਟ, ਉਹ ਕਰ ਲੂ ਦਲੀਏ ਦਾ, ਉਹ ਘਰੇ ਹੋਊਗਾ, ਅਤੇ ਨਾਲੇ ਮੈਂ ਥੋੜ੍ਹਾ ਜਿਹਾ ਦਲੀਆ ਖਾ ਲੂੰਗੀ। ਪਰ ਪਰੌਂਠਾ ਪਰੂੰਠਾਂ ਦੀ ਪਲੈਨਿੰਗ ਰਾਤ ਕਰੀ ਨਹੀਂ, ਜੇ ਕਰੀ ਹੁੰਦੀ ਸ਼ਾਇਦ ਉੱਠ ਕੇ ਬਣ ਜਾਂਦੇ। ਕੱਲ੍ਹ ਮੈਂ ਥੱਕੀ ਇੰਨਾ ਜ਼ਿਆਦਾ ਪਈ ਸੀ, ਬਸ ਮੈਨੂੰ ਐਂ ਹੋ ਰਿਹਾ ਸੀ ਕੁਛ ਨਾ ਪਲੈਨ ਕਰਨਾ, ਬਸ ਮੈਨੂੰ ਸੌਂ ਜਾ, ਮੈਨੂੰ ਰੈਸਟ ਚਾਹੀਦਾ। ਦਵਿੰਦਰ ਬਿਲਕੁਲ ਵੀ ਦਲੀਆ ਨਹੀਂ ਖਾਂਦੇ, ਨਹੀਂ ਥੋੜ੍ਹਾ ਜਿਹਾ ਉਹ ਵੀ ਖਾ ਲੈਂਦੇ, ਉਹ ਦਲੀਆ ਖਾਂਦੇ ਹੀ ਨਹੀਂ।
ਚੱਲ ਵੀ ਅੱਧਾ ਘੰਟਾ ਹੋ ਗਿਆ ਚੱਲਿਆਂ ਨੂੰ, ਤੇ ਅੱਧੇ ਘੰਟੇ ਬਾਅਦ ਰੁਕ ਕੇ ਕਿਤੇ ਪੀਂਦੇ ਹਾਂ ਚਾਹ, ਨਾਲੇ ਕਰਦੇ ਹਾਂ ਬ੍ਰੇਕਫਾਸਟ। ਬ੍ਰੇਕਫਾਸਟ ਐਗ ਬੋਇਲ ਕਰਕੇ ਲੈ ਕੇ ਉਹੀ ਖਾਵਾਂਗੇ। ਅੱਜ ਪਰੌਂਠਾ ਬਣਿਆ ਨਹੀਂ, ਜਲਦਬਾਜ਼ੀ ਵਿੱਚ ਬਹੁਤ ਜਲਦੀ ਸੀ। ਰਾਤ ਸਲਾਹ ਵੀ ਨਹੀਂ ਕਰੀ ਪਰੌਂਠੇ ਦੀ ਆਪਾਂ, ਹਨਾ, ਸਲਾਹ ਵੀ ਕਰਕੇ ਪੈ ਜਾਂਦੇ ਸ਼ਾਇਦ ਮੇ ਵੀ ਦੋ ਦੋ ਪਰੌਂਠੇ ਮੈਂ ਲਾ ਹੀ ਲੈਂਦੀ।
ਚਲ ਕੋਈ
ਤੇ ਇੱਕ ਮੈਂ ਥੱਕੀ ਬਹੁਤ ਪਈ ਸੀ ਕੱਲ੍ਹ, ਤਾਂ ਇੰਨਾ ਜ਼ਿਆਦਾ ਥੱਕ ਗਈ ਨਾ ਵੀ ਮੇਰਾ ਮਨ ਹੀ ਨਹੀਂ ਕਰਿਆ ਕੁਛ ਪਲਾਨ ਕਰਨ ਨੂੰ। ਮੈਂ ਉੱਠ ਕੇ ਦੇਖੀ ਜਾਊਂ, ਬਸ ਚਾਹ ਪੀ ਕੇ ਤੁਰ ਪਾਂਗੇ। ਪਰ ਸਟਿਲ ਜਾਂਦੇ ਜਾਂਦੇ ਅਸੀਂ ਐਗ ਬੋਇਲ ਕਰ ਲਏ, ਚਾਹ ਬਣਾ ਕੇ ਬੋਟਲ 'ਚ ਪਾ ਲਈ ਤੇ ਉਹ ਰੁਕ ਕੇ ਕਿਤੇ ਖਾ ਲਾਂਗੇ ਅੱਧੇ ਘੰਟੇ ਨੂੰ। ਸੁਬਾਹ ਤਾਂ ਲੱਗ ਰਿਹਾ ਸੀ ਮੌਸਮ ਥੋੜਾ ਠੰਡ ਜਿਹਾ ਵਾਲਾ, ਪਰ ਧੁੱਪ ਨਿਕਲ ਆਈ। ਅਸੀਂ ਇੱਕ ਇੱਕ ਸਵੈਟਰ ਐਕਸਟਰਾ ਲੈ ਕੇ ਤੁਰਿਆਂਗੇ, ਠੰਡ ਦਾ ਮੌਸਮ ਦਾ ਕੋਈ ਪਤਾ ਨਹੀਂ ਹੁੰਦਾ।
ਚੱਲਦੇ ਆ ਹੁਣ ਘਰੇ। ਮੈਂ ਬੇਟੇ ਲਈ ਸਾਰਾ ਖਾਣ ਪੀਣ ਦਾ ਇੰਤਜ਼ਾਮ ਕਰਕੇ ਆਈ ਹਾਂ, ਬ੍ਰੇਕਫਾਸਟ ਬਣਾ ਕੇ ਆਈ ਹਾਂ, ਦਲੀਆ। ਬਾਕੀ ਕੱਲ੍ਹ ਵਾਲਾ ਖਾਣਾ ਪਿਆ ਸੀ, ਉਹ ਕਹਿੰਦਾ ਮੰਮਾ ਮੈਂ ਆਪੇ ਐਡਜਸਟ ਕਰ ਲੂੰਗਾ, ਮੈਂ ਦੇਖ ਲੂੰਗੀ, ਆਪੇ ਬਣਾ ਲੂੰ। ਆਟਾ ਪਿਆ ਸੀ ਕਹਿੰਦਾ ਮੈਂ ਫੁਲਕਾ ਵੀ ਆਪੇ ਲਾ ਲੂੰ, ਸਬਜ਼ੀ ਪਈ ਸੀਗੀ, ਦੇਖ ਲੂੰਗੀ ਜੋ ਖਾਣਾ ਹੋਇਆ। ਬ੍ਰੇਕਫਾਸਟ ਇੱਕ ਵਾਰ ਉਹ ਤਿਆਰ ਕਰਕੇ ਦੇ ਆਈ। ਤੇ ਆਪਾਂ ਕੁਛ ਭੱਜ ਭਜਾਈ 'ਚ ਆਉਣਾ ਜਾਣਾ ਥੋੜਾ ਮੁਸ਼ਕਿਲ ਹੋ ਜਾਂਦਾ, ਲੇਡੀਜ਼ ਨੂੰ ਘਰੋਂ ਨਿਕਲਣਾ ਬਹੁਤ ਔਖਾ। ਸਾਰਾ ਚੁੱਲ੍ਹਾ ਚੌਂਕੇ ਵਾਲਾ ਕੰਮ ਕਰਕੇ ਫਿਰ ਘਰੇ ਜਿਹੜਾ ਕੋਈ ਉਹਦਾ ਸਾਰਾ ਕੰਮ ਮੈਨੇਜ ਕਰਕੇ ਜਾਣਾ, ਖਾਣਾ ਪੀਣਾ ਐ ਥੋੜਾ ਮੁਸ਼ਕਿਲ ਹੋ ਜਾਂਦਾ। ਕਦੋਂ ਕੁ ਪੀਏ ਚਾਹ ਜੀ?
8:15।
8:15, 15 ਮਿੰਟਾਂ ਨੂੰ। ਮੈਂ ਤਾਂ ਦਲੀਆ ਖਾ ਕੇ ਆਈ ਥੋੜਾ ਜਿਹਾ, ਮੈਥੋਂ ਤਾਂ ਮੈਨੂੰ ਆਈ ਫਿਰ ਭੁੱਖ ਨਹੀਂ ਮੈਥੋਂ ਕੱਟੀ ਜਾਂਦੀ, ਮੇਰੇ ਢਿੱਡ ਅਪਸੈਟ ਹੋ ਜਾਂਦਾ ਹੈਗਾ।
ਤੇ ਹੱਥ ਨੂੰ ਤੱਕ ਨਾ ਦੋ।
ਆਖੋ ਕਿ ਸਾਰ ਲਵਾਂਗੇ ਬਿਨਾਂ ਖਾਦੇ? ਮੈਂ ਨਹੀਂ ਸਾਰ ਸਕਦੀ ਹੈਗੀ। ਵੀ ਹਲਕਾ ਫੁਲਕਾ ਤਾਂ ਕੁਝ ਮਿਲ ਜੇ। ਮੇਰੇ ਨਾਲ ਤਾਂ ਇੱਕ ਦਿਨ ਬਹੁਤ ਬੁਰੀ ਹੋਈ ਸੀ ਮੈਨੂੰ ਤਾਂ ਫਿਰ ਉਸ ਦਿਨ ਮੇਰਾ ਪੇਟ ਸ਼ਾਮ ਤੱਕ ਇੱਕ ਦਿਨ ਪੂਰਾ ਦਿਨ ਅਪਸੈਟ ਹੀ ਰਿਹਾ।
ਲੋ ਜੀ, ਹੁਣ ਪੀਣਾ ਚਾਹ ਦਵਿੰਦਰ ਨੇ ਤਾਂ ਫਟਾਫਟ ਪੀ ਲਈ, ਮੈਂ ਪੀ ਲਈ ਹੌਲੀ। ਆਪ ਤਾਂ ਜਲਦੀ ਜਲਦੀ ਨਾ ਬਹੁਤ ਕਾਹਲੀ ਰੋਟੀ ਪਾਣੀ ਖਾਂਦੇ ਨੇ, ਚਾਹ ਵੀ ਬਹੁਤ ਕਾਹਲੀ ਪੀਂਦੇ ਨੇ, ਮੈਂ ਹੌਲੀ ਹੌਲੀ ਪੀ ਰਹੀ ਹਾਂ। ਘਰ ਦੀ ਚਾਹ ਰੋਟੀ ਬਾਹਰ ਜਾ ਕੇ ਦੁੱਗਣੀ ਸਵਾਦ ਲੱਗਦੀ ਆ, ਘਰੇ ਨਹੀਂ ਹੈਲੋ ਉਨੀ ਸਵਾਦ ਲੱਗਦੀ, ਉਹਨਾਂ ਖਾਣ ਪੀਣ ਦਾ ਮਜ਼ਾ ਆਉਂਦਾ ਜਿੰਨਾ ਬਾਹਰ ਆ ਕੇ ਆਉਂਦਾ। ਆਪਾਂ ਘਰੋਂ ਰੋਟੀ ਪੈਕ ਕਰ ਲਈਏ, ਚਾਹ ਪੈਕ ਕਰ ਲਈਏ, ਬਾਹਰ ਆ ਕੇ ਜ਼ਿਆਦਾ ਵਧੀਆ ਲੱਗਦੀ ਹੈ। ਖੰਡ ਵਾਲੀ ਚਾਹ ਮਿੱਠੀ, ਦਵਿੰਦਰ ਕਰਕੇ ਮੈਨੂੰ ਚੀਨੀ ਪਾਉਣੀ ਪਈ ਚਾਹ 'ਚ, ਮਿੱਠੀ ਪੀਣੀ ਪੈ ਰਹੀ ਆ।
ਆਏ ਆ ਮਾਂ ਇੱਕ ਦਿਨ ਵੀ ਆਇਆ ਦਾ ਸਰਾਭਾ, ਕਰਤਾਰ ਸਿੰਘ ਸਰਾਭੇ ਦਾ,
ਕੀ ਕੀ ਜਗ੍ਹਾ ਹੈ? ਸਰਾਭਾ, ਕਰਤਾਰ ਸਿੰਘ ਸਰਾਭਾ, ਸ਼ਹੀਦ ਕਰਤਾਰ ਸਿੰਘ ਸਰਾਭਾ ਮਾਰਗ।
ਸ਼ਹੀਦ ਕਰਤਾਰ ਸਿੰਘ। ਬਹੁਤ ਸੋਹਣਾ ਗਰਾਊਂਡ ਆ, ਬਹੁਤ ਸੋਹਣਾ।
ਹਾਂ, ਇਹ ਏਰੀਆ ਪਤਾ ਨਹੀਂ ਕਿਉਂ ਸੋਹਣਾ ਜਿਹਾ ਲੱਗਦਾ। ਆ ਕੀ ਬਣਾ ਹੋਇਆ ਇੱਧਰ? ਕੀ ਬਣਿਆ ਹੋਇਆ?
ਇਹ ਯਾਦਗਾਰ ਬਣੀ ਹੋਈ ਆ ਜੀ ਸ਼ਹੀਦ ਕਰਤਾਰ ਸਿੰਘ,
ਸਰਾਭੇ ਦੀ।
ਕਰਤਾਰ ਸਿੰਘ ਸਰਾਭੇ।
ਮੌਸਮ ਸਾਫ਼ ਹੀ ਹੋਇਆ, ਕਦੇ ਕਦੇ ਬੱਦਲ ਹੋ ਜਾਂਦੇ ਨੇ, ਕਦੇ ਵਧੀਆ ਧੁੱਪ ਹੋ ਜਾਂਦੀ ਹੈ। ਵਿਆਹ ਵਾਲੀ ਕਾਰ ਜਾ ਰਹੀ ਹੈ। ਆਪਾਂ ਨੂੰ ਕੋਈ ਵਿਆਹ ਵੀ ਨਹੀਂ ਆਇਆ ਸੀ, ਇੱਕ ਵਿਆਹ ਆਇਆ ਸੀ ਬਸ।
ਆ ਦੇਖਾ ਤਾਂ ਗਿਆ।
ਇਹਦੇ ਪਿੱਛੇ ਹੀ ਚੱਲ ਵੜਦੇ ਵਿਆਹ 'ਚ, ਹਨਾ? ਵਿਆਹ 'ਚ ਆ ਕੇ ਉੱਥੇ ਖਾ ਪੀ ਕੇ ਆ ਜਾਂਗੇ। ਐਨੀ ਅਰਲੀ।
ਬਹੁਤ ਜ਼ਿਆਦਾ।
ਹਾਂ,
ਆਟਾ ਪਾਣਾ ਸਾਰਾ ਆਟਾ? ਹਾਂ, ਪਾ ਲਾ। ਦੇਖ ਹੁਣ ਮਸਾਲਾ ਤੇ ਫਿਰ ਇਹ ਕੁੱਟੂਗੀ ਕਿਵੇਂ ਹੁਣ ਇਹਨੂੰ? ਕੁੱਟ ਕੁੱਟ ਕੇ ਪਾਊਗੀ, ਹਨਾ?
ਪਹਿਲਾਂ ਇਹਨੂੰ ਉਹ
ਕਰੋ ਮੋਟਾ ਕੁੰਡੇ 'ਚ ਪੀਸ ਲਓ, ਫਿਰ ਇਹਨੂੰ ਉਦੋਂ ਬਾਅਦ ਮਿਕਸੀ 'ਚ ਪਾਇਓ।
ਹਾਂ, ਉਹ ਮਿਰਚਾਂ ਵਾਲਾ ਕੁੰਡਾ ਆ, ਮਿਰਚਾਂ ਵਾਲਾ ਆਹ ਆਪਾਂ ਗਿੱਲਾ ਕਰ ਲਿਆ।
ਉਹ 'ਚ ਗੈਸ ਦੇਖਿਓ ਵੀ ਘੱਟ ਆ।
ਘੱਟ ਆ, ਘੱਟ ਆ, ਗੈਸ ਤਾਂ ਘੱਟ ਆ, ਘੱਟ ਕੀ ਕਰ ਲਾ ਹਜੇ ਨਾ। ਆਟਾ ਪਾ ਲਿਆ ਸਾਰਾ?
ਹਾਂਜੀ, ਘੱਟ ਹੀ ਰੱਖੋ। ਆਟਾ ਸਾਰਾ ਪੈ ਗਿਆ।
ਹਾਂ, ਅੱਛਾ,
ਮੈਨੂੰ ਲੱਗਦਾ ਆਟਾ ਹੋਰ ਪਊਗਾ ਇਹ 'ਚ।
ਹੋਰ ਪਊਗਾ ਆਟਾ ਥੋੜਾ ਆ, ਧਿਆਨ।
ਬੇਸਨ ਦੀ ਕੌਲੀ ਪਾ ਦਿਓ। ਕਣਕ ਦਾ ਤਾਂ ਆਪਾਂ ਕਾਫੀ ਪਾ ਲਿਆ ਸੀਗਾ ਹਨਾ।
ਅੱਛਾ, ਮੈਂ ਕਹਿੰਦੀ ਬੇ ਆਟਾ ਪਾ ਦੂੰ।
ਕਣਕ ਦਾ
ਹਾਂ, ਬੇਸਨ ਵੀ ਪਾ ਲੈਂਦੇ ਹਾਂ, ਆਟਾ ਪਾ, ਆਟਾ ਪਾ ਲੈ, ਬੇਸਨ ਵੀ ਥੋੜਾ ਜਿਹਾ ਪਾ ਦਿੰਦੇ ਹਾਂ।
ਆਟਾ ਪਾ ਦੇਣਾ।
ਇੰਨਾ ਕੁ ਬਹੁਤ ਆ ਬੇਸਨ ਦਾ ਨਾ, ਪੰਜੀਰੀ 'ਚ ਫਿਰ ਬੇਸਨ ਦਾ ਸਵਾਦ ਆਈ ਜਾਂਦਾ।
ਹਾਂਜੀ,
ਆਟਾ ਪਾ ਦੇ, ਆਟਾ, ਆਟਾ ਵਧੀਆ ਫੜ ਕੇ ਰੱਖੀ, ਹਿੱਲਣ ਤੋਂ। ਜਾਂ ਮੈਂ ਉਹ ਕਰ ਲਾ ਮਖਾਣੇ ਹਨਾ, ਪਾਈ ਇਹਦੇ 'ਚ ਮਖਾਣੇ।
ਆਟੇ ਦੀ ਕੌਲੀ ਪਾਵਾਂ।
ਪਾ ਲੈ, ਪਾ ਲੈ, ਐਂ ਪਾ ਲੈ, ਛਾਣਨ ਦੀ ਲੋੜ ਹੀ ਨਹੀਂ, ਸਾਫ ਹੀ ਆ। ਮਖਾਣੇ ਕਿੰਨੇ ਕੁ ਪਾਵਾਂ ਦੇਖੀ?
ਹਾਂਜੀ।
ਮਖਾਣੇ ਇੰਨੇ ਕੁ ਬਹੁਤ ਆ, ਬਹੁਤ ਆ ਨਾ, ਪਾ ਥੋੜੀ ਹੈ ਨਾ,
ਹਾਂਜੀ ਹਾਂ, ਬਹੁਤ ਆ। ਫਿਰ ਇਹ 'ਚ ਜ਼ਿਆਦਾ ਪੈਣੇ ਵੀ ਨਹੀਂ, ਪੈਣਗੇ ਫਿਰ ਤਾਂ।
ਪੈਣੀ ਬਹੁਤ। ਚੱਲ ਇੰਨਾ ਸ਼ੁਕਰ ਸਾਰੀ ਚੀਜ਼ ਘਰੇ ਸੀਗੀ ਹਨਾ।
ਹਾਂਜੀ ਹਾਂ।
ਹਾਂ, ਇਹ ਵੀ ਮੈਂ ਉਹੀ ਲੈ ਕੇ ਰੱਖ ਲਈ ਸੀ, ਮੈਂ ਕਈ ਵਾਰੀ ਚੱਲ ਛੇਤੀ ਬਣਾਉਣੀ ਪੈ ਜਾਂਦੀ ਹੈ।
ਅਸੀਂ ਆਏ ਹੋਏ ਆ ਭੂਆ ਜੀ ਕੋਲੇ, ਦਵਿੰਦਰ ਸ਼ਹਿਰ ਗਏ ਨੇ ਕੰਮ ਕਰਾਉਣ ਤੇ ਮੈਨੂੰ ਉਰੇ ਭੂਆ ਜੀ ਕੋਲ ਛੱਡ ਗਏ ਤੇ ਅਸੀਂ ਬਣਾ ਰਹੇ ਹਾਂ ਪੰਜੀਰੀ।
ਹਾਂ, ਅੱਛਾ,
ਭੂਆ ਜੀ ਨੂੰ ਐ ਲਾਲਚ ਹੋ ਗਿਆ ਵੀ ਚੱਲ ਮੈਂ ਆਈ ਹਾਂ ਹਨਾ, ਹੈਲਪ ਹੋ ਜਾਂਦੀ ਕਿਸੇ ਦੀ।
ਹਾਂ ਨਾ ਹੋ ਜਾਂਦੀ ਹੈ,
ਕਿ ਭੂਆ ਜੀ ਕਿਸੇ ਦੇ ਨਾਲ ਨਾ ਆਪਾਂ ਨੂੰ ਹੌਸਲਾ ਜਿਹਾ ਹੋ ਜਾਂਦਾ ਕੰਮ ਕਰਨ ਦਾ, ਇਕੱਲੇ ਨੂੰ ਹਿੰਮਤ ਨਹੀਂ ਪੈਂਦੀ ਹੈਗੀ।
ਸਹੀ ਗੱਲ ਹੈ। ਬੰਦਾ ਹਿੰਮਤ ਨਹੀਂ ਪਈ। ਹੁਣ ਮੈਂ ਕਹਾ ਹਾਏ ਮੈਂ ਕਿਵੇਂ ਕਰੂੰਗੀ, ਐਂ ਦੇਖਦੀ ਹਾਂ, ਅੱਜ ਕਰਾਂ ਕੱਲ੍ਹ ਕਰਾਂ, ਐਂ ਕਰੀ ਜਾਂ ਜਸਵੀਰ ਆਈ ਤੇ ਬਣਾਵਾਂ।
ਹਾਂ, ਦੋ ਜਾਣੇ ਨਾਲ ਨਾ ਉਹੀ ਕੰਮ ਕਰਨ ਨੂੰ ਮੱਲੋ ਮੱਲੀ ਜੀ ਕਰਦਾ।
ਹਾਂ ਜੀ ਕਰਦਾ,
ਹਾਂ, ਨਾਲ ਗੱਲਾਂ ਬਾਤਾਂ ਕਰੀਆਂ, ਨਾਲ ਕੰਮ ਹੋ ਜਾਂਦਾ।
ਪਤਾ ਹੀ ਨਹੀਂ ਲੱਗਦਾ ਦੋ ਜਣਿਆਂ ਦਾ।
ਇਕੱਲਾ ਬੰਦਾ ਹੀ ਹੁੰਦਾ।
ਪਾ ਲਈ ਕੌਲੀ, ਪਾ ਲਈ।
ਹਾਂਜੀ, ਪਾ ਲਈ। ਇਕੱਲੇ ਨੂੰ ਤਾਂ ਘਰ ਦਾ ਰੋਟੀ ਟੁੱਕ ਕਰਕੇ ਆਪਾਂ ਥੱਕ ਜੇ ਜਾਣੇ ਹੁੰਦੇ ਵੀ ਬਸ ਠੀਕ ਆ, ਜੀ ਨਹੀਂ ਕਰਦਾ ਹੈਗਾ।
ਥੱਕ ਜਾਂਦੇ ਆ, ਸਹੀ ਗੱਲ ਹੈ। ਹੋਰ ਤਾਂ ਨਹੀਂ ਪਾਉਣਾ? ਬਹੁਤ ਆ ਆਟਾ ਹੈ ਨਾ।
ਮੈਨੂੰ ਲੱਗਦਾ ਪੈ ਜਾਊਗਾ, ਕਿਉਂਕਿ ਜੋ ਭੁੰਨਿਆ ਗਿਆ ਘਿਓ ਵੀ ਛੱਡੂ, ਹੋਰ ਪਤਲਾ ਹੋਊਗਾ ਇਹ।
ਚਲੋ ਹਾਂ ਹਾਂ, ਪਤਲਾ ਹੋਊ, ਪਾ ਲਾ ਫਿਰ, ਹੁਣ ਤਾਂ ਪੈ ਜੂ।
ਹਾਂ ਹਾਂ, ਮੈਂ ਉਹ ਮਿਕਸ ਕਰ ਰਹੀ ਸੀ ਪਹਿਲਾਂ ਵਾਲਾ।
ਹਾਂ, ਪਾ ਲਾ, ਪਾ ਲਾ। ਇਹ ਤਾਂ ਗੱਠਾਂ ਜਿਹੀਆਂ ਨਿਕਲ ਜਾਣਗੀਆਂ, ਨਾਲ ਨਾਲ ਪਾ ਲਾ, ਹੌਲੀ ਹੌਲੀ ਕੁ ਪਾ ਲਾ ਹਨਾ।
ਨਿਕਲ ਜਾਣਗੇ ਇਹ ਤਾਂ।
ਫਿਰ ਚੀਜ਼ਾਂ ਵੀ ਪੈਣੀਆਂ ਨੇ ਫਿਰ ਬੱਬੂ।
ਹਾਂ, ਇਹ ਕਹਿੰਦੀ ਹਾਂ ਮੈਂ, ਪਰ ਭੁੰਨ ਕੇ ਘਿਓ ਛੱਡੂ ਭੂਆ ਜੀ, ਛੱਡੂਗਾ।
ਛੱਡੂ
ਫਿਰ ਜਵਾਕ ਬਾਹਲੇ ਘਿਓ ਵਾਲੀ ਪਸੰਦ ਨਹੀਂ ਕਰਦੇ ਹੈਗੇ।
ਇੱਕ ਘਿਓ ਨਾ ਘੱਟ, ਘਿਓ ਨਾ ਘੱਟ ਜੇ। ਹਾਂ,
ਨਹੀਂ, ਘਿਓ ਨਹੀਂ ਘਟਦਾ ਹੈਗਾ।
ਚਲੋ ਤਾਂ ਘਿਓ ਤਾਂ ਫੇਰ ਵੀ ਪੈ ਜੂ ਜੇ ਖੁਸ਼ਕ ਉਹਦਾ ਗਰਮ ਕਰ।
ਹਾਂਜੀ, ਨਾ ਨਾ, ਨਹੀਂ ਘਟਦਾ ਨਹੀਂ, ਘਿਓ ਨਹੀਂ, ਬਹੁਤ ਪਤਲਾ।
ਹਾਂ, ਬਸ ਠੀਕ ਆ, ਪਾ ਲਾ ਕੌਲੀ ਤਾਂ ਪਾ ਲਾ। ਕਿੱਲੋ ਤਾਂ ਹੋਊ ਆਟਾ, ਕਿੱਲੋ ਤਾਂ ਹੋਊ।
ਹਾਂ, ਕਿੱਲੋ ਤਾਂ ਹੋਊਗਾ। ਬਸ ਹੋਰ ਨਹੀਂ ਪਾਉਂਦੇ।
ਕੁਛ ਖੰਡ ਪੀਸ ਕੇ ਪਾ ਲੈਂਦੇ ਆ, ਖੰਡ ਪੀਸ, ਦੇਸੀ ਖੰਡ ਪਈ ਆ ਮੈਨੂੰ ਲੱਗਦਾ, ਨਹੀਂ ਮੰਗਾ ਲੈਂਦੇ ਆ ਦੇਸੀ ਖੰਡ ਤਾਂ।
ਦੇਸੀ ਖੰਡ ਪਈ ਆ? ਦੇਸੀ ਖੰਡ
ਉਹ ਪਿੱਛੇ ਲਾਹੀ, ਪਿੱਛੇ ਪਿਆ ਡੱਬਾ, ਵੀ ਪੰਗਾ ਲੈਂਦੀ ਆ।
ਮੈਂ ਲਾਵਾਂ?
ਪਿੱਛੇ ਪਿਆ ਦੇਖਿਓ ਜੇ ਹੈਗੀ ਚਾ ਪਈ ਆ, ਬਸ ਬਹੁਤ ਆ।
ਪਈ ਆ ਜੀ।
ਕੁਛ ਮਿਸ਼ਰੀ ਹੋ ਜੂਗੀ।
ਉਹ ਤਾਂ ਫਿਰ ਮਗਰੋਂ ਵੀ ਪੈ ਜੂ ਜੇ ਘੱਟ ਹੋਈ ਹਨਾ।
ਹੋਰ ਚੀਨੀ ਦਾ ਕੋਈ ਨਹੀਂ, ਦੂਜੀ ਚੀਨੀ ਪੀਸ ਕੇ ਪਾ ਦਾਂਗੇ ਤਾਂ ਪਾ ਦਾਂਗੇ।
ਚੀਨੀ ਦਾ ਕੋਈ ਉਹ ਨਹੀਂ, ਚੀਨੀ ਜੇ ਮਰਜ਼ੀ ਪਾ, ਦੂਜੇ ਪਾ ਦਾਂਗੇ, ਸਭ ਤੋਂ ਪੈ ਜੂ। ਇਕੱਲੇ ਬੰਦੇ ਨੂੰ ਚੀਜ਼ਾਂ ਭੁੱਲ ਜਾਂਦੀ।
500 ਗ੍ਰਾਮ, 500 ਗ੍ਰਾਮ ਚੀਨੀ ਬਹੁਤ ਹੈ, ਕਿਉਂ ਜਿਹੜੇ ਡਰਾਈ ਫਰੂਟ ਉਹਨਾਂ 'ਚ ਮਿਠਾਸ ਹੋ ਜਾਂਦੀ ਆ, ਦੇਸੀ ਘਿਓ ਦੀ ਮਿਠਾਸ ਹੋ ਜਾਂਦੀ ਹੈ।
500 ਹਨਾ, ਮਿਠਾਸ ਹੋ ਜਾਂਦੀ। ਹਾਂ,
500 ਗ੍ਰਾਮ ਚੀਨੀ ਮਤਲਬ ਬਾਕੀ ਬੱਚੇ ਹਲਕਾ ਮਿੱਠਾ ਹੀ ਖਾਂਦੇ ਨੇ।
ਸਹੀ ਗੱਲ ਹੈ। ਆ ਕਹਿੰਦੇ ਸੀ ਜ਼ਿਆਦਾ ਨਾ ਪਾਇਓ।
ਹਾਂ, ਬਸ ਫਿਰ 500 ਗ੍ਰਾਮ ਬਹੁਤ ਹੈ ਇਹਦੇ ਵਿੱਚ।
ਆ ਪੀਸ ਕੇ ਫਿਰ ਬੰਦ ਕਰ ਦਾਂਗੇ ਜਨਰੇਟਰ ਹਨਾ।
ਬੇਬੇ ਸੌਂ ਗਈ?
ਹੋਣਗੇ ਹੁਣ।
ਦਵਿੰਦਰ ਚਲੇ ਗਈ ਸੀ ਸ਼ਹਿਰ ਕੰਮ ਕਰਨ, ਜਿਸ ਕੰਮ ਲਈ ਉਹ ਆਏ ਸੀ, ਅਤੇ ਮੈਂ ਅਤੇ ਭੂਆ ਜੀ ਬਣਾ ਰਹੇ ਸੀ ਪੰਜੀਰੀ। ਭੂਆ ਜੀ ਨੇ ਆਪਣੀ ਬੇਟੀ ਲਈ ਪੰਜੀਰੀ ਬਣਾਉਣੀ ਸੀ, ਪਰ ਭੂਆ ਜੀ ਥੋੜ੍ਹਾ ਬਿਮਾਰ ਸੀ, ਸਰਜਰੀ ਹੋ ਕੇ ਹਟੀ ਹੈ, ਅਤੇ ਉਹਨਾਂ ਜ਼ਿਆਦਾ ਕੰਮ ਨਹੀਂ ਹੁੰਦਾ ਨਾ। ਅਤੇ ਕਹਿੰਦੇ ਚੱਲ ਹੁਣ ਆਪਾਂ ਵੀ ਦੋ ਜਾਣੀਆਂ ਹੋ ਗਈਆਂ ਅਤੇ ਪੰਜੀਰੀ ਬਣਾ ਲੈਂਦੇ। ਫਿਰ ਸਾਰਾ ਸਮਾਨ ਭੂਆ ਜੀ ਨੇ ਕੱਢ ਲਿਆ ਘਰੇ, ਡਰਾਈ ਫਰੂਟ ਵਗੈਰਾ ਜੋ ਦਵਾਈਆਂ ਵਗੈਰਾ ਪਈਆਂ ਸੀ, ਸਾਰਾ ਸਮਾਨ ਤਿਆਰ ਕੀਤਾ ਸੀ ਉਹਨਾਂ ਨੇ। ਫਿਰ ਉਸ ਤੋਂ ਬਾਅਦ ਪੰਜੀਰੀ ਬਣਾਉਣੀ ਸ਼ੁਰੂ ਕੀਤੀ। ਕਹਿੰਦੇ ਚੱਲ ਹਿੰਮਤ ਜੀ ਨਾਲ ਵੀ ਤੇਰੇ ਕਰਕੇ ਪੰਜੀਰੀ ਬਣ ਜੂ, ਨਹੀਂ ਇਕੱਲੀ ਤੋਂ ਮੇਰੀ ਤਾਂ ਹਿੰਮਤ ਨਹੀਂ ਪੈ ਰਹੀ ਸੀ, ਮੈਨੂੰ ਆਏਂ ਸੀ ਮੈਂ ਕਿਵੇਂ ਪੰਜੀਰੀ ਬਣਾਉਂਗੀ। ਅਤੇ ਮੈਂ ਕਿਹਾ ਚਲੋ ਵਧੀਆ, ਕੋਈ ਗੱਲ ਨਹੀਂ, ਮੈਂ ਤੁਹਾਡੀ ਪੰਜੀਰੀ ਬਣਵਾ ਦਿੰਦੀ, ਹੈਲਪ ਕਰ ਦਿੰਦੀ, ਵਧੀਆ ਟਾਈਮ ਨਿਕਲ। ਭੂਆ ਭਤੀਜੀ ਨੇ ਰਲ ਕੇ ਬਣਾ ਲਈ ਪੰਜੀਰੀ, ਕੰਮ ਹੋ ਗਿਆ ਹਿੰਮਤ ਜੀ ਨਾਲ।
ਹਾਂ ਹਾਂ
ਹੁਣ ਤੁਸੀਂ ਰੈਸਟ ਕਰ ਲਓ ਭੂਆ ਜੀ।
ਹਾਂ।
ਹਾਂ।
ਇਹ ਮੇਰੇ ਦਾਦੀ ਜੀ ਨੇ
ਲੈ।
ਪਏ ਸੀ ਰਜਾਈ ਵਿੱਚ। ਮੈਂ ਪੰਜੀਰੀ ਦਾ ਟੇਸਟ ਕਰਾਉਣ ਆਈ ਹਾਂ ਵੀ ਟੇਸਟ ਕਰਕੇ ਦੇਖੋ ਠੀਕ ਬਣ ਗਈ।
ਛਾਲ ਹੈ। ਦੂਆ ਛਾਲ।
ਹਾਂਜੀ, ਲੈ ਹੁਣ ਵੀਡੀਓ ਬਣਦੇ, ਕਹਿੰਦੇ ਮੈਨੂੰ ਚਿੱਟਾ ਸ਼ਾਲ ਦੇ ਦੇ।
ਚਿੱਟਾ ਛਾਲ ਆ ਤੇ।
ਕੋਈ ਗੱਲ ਨਹੀਂ, ਐਂ ਠੀਕ ਹੈ, ਚਿੱਟਾ ਸ਼ਾਲ ਫੇਰ ਲੈ ਲਾਂਗੇ।
ਹਾਂ।
ਆ ਲਓ, ਆ ਪੰਜੀਰੀ ਦੇਖੋ ਸਵਾਦ ਕਹੇ ਜਾ।
ਤੱਤੀ ਹੈ, ਕੋਈ ਨਹੀਂ, ਠੰਡੀ।
ਠੰਡੇ। ਤੂੰ ਵੀ ਖਾਣੀ ਆ ਬੈਲੇ ਪੰਜੀਰੀ ਖਾਣੀ ਆ? ਤੂੰ ਵੀ ਟੇਸਟ ਦੇਖਣਾ, ਟੇਸਟ ਦੇਖਣਾ ਪੰਜੀਰੀ ਦਾ ਪਹਿਲੇ। ਉਹ ਬੈਲੇ
ਕੁੱਤੇ ਦੀ ਫੋਟੋ।
ਠੀਕ ਬਣ ਗਈ ਬੇਬੇ ਜੀ?
ਲੈ।
ਠੀਕ ਬਣ ਗਈ? ਤੁਸੀਂ ਟੇਸਟ ਕਰ ਲਈ ਭੂਆ ਜੀ?
ਨਾ ਕਰਨੀ।
ਮੈਂ ਤਾਂ ਇੱਕ ਚਮਚਾ ਹੀ ਲੈਣਾ, ਮੈਂ ਤਾਂ ਇੱਕ ਬਸ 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 ਬਸ।
ਅੱਛਾ, ਕੋਈ ਨਾ, ਥੋੜੀ ਦੇਖ ਲੈ। ਥੋੜੀ। ਠੀਕ ਆ, ਠੀਕ ਆ।
ਨਾ।
ਮਿੱਠਾ ਠੀਕ ਆ।
ਠੀਕ ਹੈ।
ਬੋਝ।
ਟਾਈਮ ਹੋ ਰਿਹਾ 6 ਵਜੇ ਦਾ ਤੇ ਅਸੀਂ 5 ਵਜੇ ਚੱਲ ਪਏ ਭੂਆ ਜੀ ਕੋਲ। ਹੁਣ ਅਸੀਂ ਪੀ ਰਹੇ ਵਾਪਸੀ ਚਾਹ। ਵਾਪਸੀ ਚਾਹ ਅਸੀਂ ਉੱਧਰੋਂ ਕਰਾ ਲਈ ਸੀਗੀ ਕਿਉਂਕਿ ਅਸੀਂ ਲੰਚ ਲੇਟ ਕੀਤਾ ਤੁਰਨ ਵੇਲੇ, ਘੰਟਾ 4 ਕੁ ਵਜੇ ਲੰਚ ਕੀਤਾ ਸੀਗਾ ਤੇ ਚਾਹ ਸੀ ਉਦੋਂ ਫਿਰ ਦਿਲ ਨਹੀਂ ਕੀਤਾ ਤੇ ਹੁਣ ਵਾਪਸੀ 'ਚ ਆ ਕੇ ਪੀ ਰਹੇ ਹਾਂ। ਉਹਦੇ ਬੋਟਲ 'ਚ ਚਾਹ ਪਵਾ ਲਈ ਸੀ। ਉੱਥੇ ਅਸੀਂ ਚਾਹ ਪੀਤੀ ਨਾ, ਅੱਜ ਘੱਟ ਪੀਤੀ ਗਈ ਚਾਹ। ਵਧੀਆ ਹਨਾ?
ਵਧੀਆ।
ਭੂਆ ਜੀ ਕੋਲ ਚਾਹ ਨਹੀਂ ਪੀਤੀ ਅਸੀਂ, ਬਸ ਆਹ ਚਾਹ ਪੈਕ ਕਰਵਾ ਲਈ ਸੀਗੀ। ਹੁਣ ਸਵੇਰੇ ਆ ਕੇ ਇੱਕ ਪਰੌਂਠਾ ਖਾ ਲਿਆ ਸੀਗਾ ਤੇ ਲੰਚ ਕਰ ਲਿਆ ਸੀ।
ਹੁਣ ਆਪਾਂ ਚਾਹ ਪੀ ਕੇ ਚੱਲਦੇ ਹਾਂ ਘਰਾਂ ਨੂੰ, ਪਾਉਂਦੇ ਹਾਂ ਚਾਲੇ। ਘਰੇ ਆ ਕੇ ਦੇਖਾਂਗੇ ਕੰਮ ਧੰਦੇ। ਡਿਨਰ ਸਬਜ਼ੀ ਮੇਰੇ ਕੋਲ ਕੱਲ੍ਹ ਵਾਲੀ ਪਈ ਹੈ, ਆਟਾ ਗੁੰਨ ਕੇ ਫੁਲਕੇ ਬਣਾ ਲੂੰਗੀ। ਬਾਕੀ ਭਾਂਡੇ ਭੁੰਡੇ ਹੋਣਗੇ ਮਾਂਜਣ ਵਾਲੇ, ਇਕੱਠੇ ਹੋਏ ਪਏ ਹੋਣਗੇ। ਚੱਲਦੇ ਆ ਘਰੇ ਫਟਾਫਟ, 6 ਵੱਜ ਗਏ। ਪੀ ਲਈ ਚਾਹ ਤੁਸੀਂ?
ਹਾਂ, ਥੋੜੀ ਹੈਗੀ।
ਪੀ ਲਓ।
ਜਦੋਂ ਕਿਤੇ ਵੀ ਜਾ ਕੇ ਘਰ ਵਾਪਸ ਆਈਏ, ਮੈਂ ਸਭ ਤੋਂ ਪਹਿਲਾਂ ਪਾਣੀ ਪੀਣਾ ਹੁੰਦਾ। ਪਾਣੀ ਨਿੱਘਾ ਕਰਕੇ ਗਲਾਸ ਪਾਣੀ ਦਾ ਜਾਂ ਦੋ ਗਲਾਸ ਪਾਣੀ ਦੇ ਮੈਂ ਪੀਣੇ ਹੁੰਦੇ ਨੇ। ਇਹ ਮੇਰਾ ਸਭ ਤੋਂ ਪਹਿਲਾਂ ਕੰਮ ਹੁੰਦਾ, ਕਿਉਂਕਿ ਜੋ ਕਿਤੇ ਆਪਾਂ ਜਾਂਦੇ ਹਾਂ ਪਾਣੀ ਦੀ ਆਪਣੀ ਇਨਟੇਕ ਇੰਨੀ ਜ਼ਿਆਦਾ ਘੱਟ ਜਾਂਦੀ ਹੈ, ਬਾਹਰ ਅੰਦਰ ਪਾਣੀ ਨਹੀਂ ਪੀਤਾ ਜਾਂਦਾ। ਜਿਹੜਾ ਘਰੋਂ ਗਲਾਸ ਦੋ ਗਲਾਸ ਪੀ ਗਏ ਠੀਕ ਆ, ਅਤੇ ਬਾਹਰ ਅੰਦਰ ਕੀ ਕਰਨਾ, ਇੱਕ ਅੱਧਾ ਗਲਾਸ ਪੀਤਾ ਜਾਵੇ। ਜ਼ਿਆਦਾ ਪਾਣੀ ਪੀਂਦੇ ਹਾਂ ਸਫ਼ਰ ਵਿੱਚ, ਫਿਰ ਉਹ ਵੀ ਆਪਾਂ ਨੂੰ ਤੰਗ ਕਰਦਾ, ਵਾਰੀ ਵਾਰੀ ਬਾਥਰੂਮ ਜਾਣਾ ਵੀ ਫਿਰ ਔਖਾ ਹੋ ਜਾਂਦਾ। ਸਭ ਤੋਂ ਪਹਿਲਾਂ ਮੈਂ ਆ ਕੇ ਕੋਸਾ ਪਾਣੀ ਕਰਕੇ ਪੀਂਦੀ ਹੁੰਦੀ ਹਾਂ। ਉਸ ਤੋਂ ਬਾਅਦ ਫਿਰ ਕੱਪੜੇ ਵਗੈਰਾ ਚੇਂਜ ਕਰਕੇ ਫਿਰ ਕੰਮ ਲੱਗੂ। ਜੇ ਆਪਾਂ ਕੰਮ ਲੱਗ ਜਾਂਗੇ ਪਹਿਲਾਂ ਬਸ ਫਿਰ ਪਾਣੀ ਨਹੀਂ ਪੀਤਾ ਜਾਂਦਾ ਕੰਮ ਦੇਖ ਕੇ ਤਾਂ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਮੈਂ ਪਾਣੀ ਦਾ ਗਲਾਸ ਲੈ ਕੇ ਬਹਿੰਦੀ ਹੁੰਦੀ ਹਾਂ। ਅਤੇ ਉਸ ਤੋਂ ਬਾਅਦ ਕੱਪੜੇ ਵਗੈਰਾ ਚੇਂਜ ਕਰਕੇ ਫਿਰ ਆ ਗਈ ਮੈਂ ਕਿਚਨ ਵਿੱਚ। ਹੁਣ ਲੱਗਦੇ ਹਾਂ ਆਪਣੇ ਕੰਮਾਂ ਨੂੰ, ਪੈਂਦੇ ਹਾਂ ਭੱਜ ਕੇ ਟੁੱਟ ਕੇ ਪੈਂਦੇ ਹਾਂ ਕੰਮਾਂ ਨੂੰ। ਕੰਮ ਤਾਂ ਕੋਈ ਖਾਸ ਇੰਨੇ ਹੈ ਨਹੀਂ ਸੀ ਚਲੋ, ਪਰ ਫਿਰ ਵੀ ਜਿਹੜੇ ਹੈਗੇ ਸਾਈ ਹੁੰਦਾ ਨਾ ਫਟਾਫਟ ਕਰਦੇ, ਫਿਰ ਆਪਾਂ ਰੈਸਟ ਕਰਾਂਗੇ, ਕਿਉਂਕਿ ਅਸੀਂ ਆਲਰੇਡੀ ਘਰੇ 7:45 ਵਾਂਗੂ ਆਏ ਸੀਗੇ, ਕਾਫੀ ਕਾਫੀ ਲੇਟ ਹੀ ਹੋ ਗਏ ਸੀਗੇ। ਅਤੇ ਹੁਣ ਜਿਹੜਾ ਅਸੀਂ ਸਮਾਨ ਨਾਲ ਲੈ ਕੇ ਗਏ ਸੀ ਝੋਲੇ ਵਿੱਚ, ਉਹ ਝੋਲਾ ਮੈਂ ਕਰਦੀ ਹਾਂ ਖਾਲੀ। ਇਹ ਨਾ ਉਹ ਜੁਐਲਰਸ ਵਾਲਾ ਝੋਲਾ, ਪਹਿਲਾਂ ਤਾਂ ਕਿੰਨਾ ਟਾਈਮ ਪਿਆ ਰਿਹਾ ਫਿਰ, ਅੱਛਾ ਸੋਫਟ ਜਿਹਾ ਲੈਦਰ ਟਾਈਪ ਝੋਲਾ, ਇਹ ਕਿੰਨਾ ਟਾਈਮ ਪਿਆ ਰਿਹਾ ਵੀ ਇਹਨੂੰ ਮੈਂ ਕਿੱਥੇ ਯੂਜ਼ ਕਰਾਂ, ਕਿਉਂਕਿ ਬਾਹਰ ਅੰਦਰ ਆਪਾਂ ਜਾਂਦੇ ਸੰਗ ਮੰਨਦੇ ਵੀ ਉੱਤੇ ਉਹਨਾਂ ਦਾ ਐਡਰੈਸ ਵਗੈਰਾ ਦਿੱਤਾ ਹੁੰਦਾ, ਕੋਈ ਸੁਨਿਆਰਾਂ ਵਾਲਾ ਝੋਲਾ। ਅਤੇ ਫਿਰ ਹੁਣ ਮੈਂ ਟਰੈਵਲ ਵਾਸਤੇ ਲਾ ਲਿਆ, ਜਦੋਂ ਆਪਾਂ ਕਿਤੇ ਟਰੈਵਲ ਕਰਦੇ ਹਾਂ ਜਾਂਦੇ ਹਾਂ ਨਾ, ਇਹਦੇ ਵਿੱਚ ਆਪਣਾ ਖਾਣ ਪੀਣ ਦਾ ਸਮਾਨ, ਕੋਈ ਚਾਹ ਪਾਣੀ ਇੱਦਾਂ ਕੁਛ ਪਾ ਕੇ ਆਪਾਂ ਲੈ ਕੇ ਜਾ ਸਕਦੇ ਹਾਂ। ਮੈਂ ਦੋ ਲਾਏ ਹੋਏ ਨੇ, ਇੱਕ ਇਲੈਕਟ੍ਰੋਨਿਕਸ ਵਾਲੀ ਸ਼ੋਪ ਨੇ ਦਿੱਤਾ ਸੀ ਕਿਸੇ ਸਮਾਨ ਨਾਲ ਫਰੀ ਉਹਨਾਂ, ਉਹ ਵੀ ਝੋਲਾ ਵਧੀਆ ਫੈਬਰਿਕ ਦਾ, ਦੋ ਲਗਾਏ ਹੋਏ ਨੇ ਇਸ ਤਰ੍ਹਾਂ। ਫਿਰ ਇਹ ਮਜ਼ਬੂਤ ਬਹੁਤ, ਅੰਦਰ ਡਬਲ ਕੱਪੜਾ ਲੱਗਿਆ ਹੋਇਆ। ਅਤੇ ਹੁਣ ਮੈਂ ਚੱਕਦੀ ਹਾਂ ਧੋਤੇ ਹੋਏ ਭਾਂਡੇ, ਜਿਹੜੇ ਸਵੇਰੇ ਮੈਂ ਫਟਾਫਟ ਜਾਂਦੀ ਜਾਂਦੀ ਮੈਂ ਧੋ ਗਈ ਸੀ, ਉਹ ਭਾਂਡੇ ਚੱਕੂੰਗੀ, ਅੱਛੀ ਤਰ੍ਹਾਂ ਕੱਪੜੇ ਨਾਲ ਵਾਈਪ ਕਰਕੇ ਉਹ ਰੱਖ ਦੂੰਗੀ ਵਾਪਿਸ। ਉਸ ਤੋਂ ਬਾਅਦ ਜਿਹੜੇ ਸਿੰਕ ਵਿੱਚ ਪਏ ਨੇ ਉਹ ਸਾਫ਼ ਕਰੂੰਗੀ, ਹੈ ਨਾ, ਸ਼ੈਲਫ ਸ਼ੁਲਫ 'ਤੇ ਕੋਈ ਚੀਜ਼ ਪਈ ਆ ਉਹ ਖਾਲੀ ਕਰਦੀ ਹਾਂ। ਇਸ ਤਰ੍ਹਾਂ ਆਪਣੇ ਬਸ ਮਾੜੇ ਮੋਟੇ ਕੰਮ ਜਿਹੇ ਨੇ। ਕੁਕਿੰਗ ਤਾਂ ਮੈਂ ਨਹੀਂ ਕੋਈ ਖਾਸ ਕੀਤੀ ਆ, ਕਿਉਂਕਿ ਸਬਜ਼ੀ ਪਈ ਸੀ, ਇਹ ਫੁਲਕਾ ਲਾ ਤਾ, ਜਿਹਨੂੰ ਇੱਕ ਅੱਧੀ ਲੋੜ ਸੀ ਵੀ ਖਾ ਲਿਆ ਸੀਗਾ। ਅਤੇ ਹੁਣ ਸਾਫ਼ ਕਰਦੇ ਆ ਭਾਂਡੇ, ਭਾਂਡੇ ਮਾਂਜ ਕੇ ਰੱਖ ਦਿੰਦੇ ਹਾਂ। ਉਸ ਤੋਂ ਬਾਅਦ ਫਿਰ ਬਣਾਉਂਗੀ ਫੁਲਕਾ। ਇਸ ਤਰ੍ਹਾਂ ਕੁਛ ਕੰਮ ਨੇ, ਆਉਣਾ ਜਾਣਾ ਕਿਤੇ ਔਖਾ ਹੋ ਜਾਂਦਾ। ਮੈਂ ਕਹਿੰਦੀ ਹਾਂ ਧੰਨ ਨੇ ਉਹ ਔਰਤਾਂ ਜਿਹੜੇ ਨੌਕਰੀ ਕਰਦੇ ਨੇ, ਸਵੇਰੇ ਇੰਨਾ ਕੰਮ ਕਰਕੇ ਜਾਂਦੀਆਂ ਨੇ। ਮੈਨੂੰ ਤਾਂ ਸਵੇਰੇ ਕੰਮ ਕਰਕੇ ਨਿਕਲਣਾ ਬੜਾ ਔਖਾ ਲੱਗਦਾ ਨਾ। ਤੁਸੀਂ ਨਾਲ ਆਪਦਾ ਚਾਹ ਪਾਣੀ ਪੈਕ ਕਰੋ, ਘਰੇ ਵੀ ਕੰਮ ਤੁਸੀਂ ਕਰੋ, ਆਪਦਾ ਵੀ ਤਿਆਰ ਹੋ ਜਾਓ, ਬੜਾ ਹੀ ਔਖਾ ਕੰਮ ਹੈ। ਚਲੋ ਇੱਕ ਜੇ ਆਪਾਂ ਰੋਜ਼ ਰੋਜ਼ ਜਾਈਏ, ਇੱਕ ਰੂਟੀਨ ਸੈੱਟ ਹੋ ਜਾਂਦਾ, ਆਦਤ ਬਣ ਜਾਂਦੀ, ਪਰ ਸਟਿਲ ਔਖਾ ਤਾਂ ਹੈਗਾ ਨਾ ਸਾਰਾ ਕੁਛ ਮੈਨੇਜ ਕਰਕੇ ਜਾਣਾ ਆਉਂਦੇ ਵੇਲੇ ਤੱਕ, ਸ਼ਾਮ ਤੱਕ ਜਦੋਂ ਤੱਕ ਘਰ ਵਾਪਿਸ ਆਉਂਦੇ ਲੇਡੀਜ਼ ਜੋਬ ਕਰਕੇ, ਉਦੋਂ ਤੱਕ ਸਾਰਾ ਕੁਛ ਮੈਨੇਜ ਕਰਨਾ, ਬ੍ਰੇਕਫਾਸਟ, ਲੰਚ ਸਭ ਦਾ।
ਅਤੇ ਆਪਦਾ ਲੈ ਕੇ ਜਾਓ, ਤੁਸੀਂ ਆਪ ਰੈਡੀ ਹੋ ਕੇ ਜਾਓ। ਮੁਸ਼ਕਿਲ ਆ, ਬਹੁਤ ਮੁਸ਼ਕਿਲ ਆ ਵੀ ਲੇਡੀਜ਼ ਦੀ ਜੋਬ ਸੱਚੀ ਟਫ ਬਹੁਤ ਆ। ਅਤੇ ਹੁਣ ਮੈਂ ਬਣਾ ਰਹੀ ਸੀ ਫੁਲਕਾ, ਮੈਂ ਕਿਹਾ ਚੱਲ ਜਿਹਨੂੰ ਲੋੜ ਆ ਖਾ ਲਓ। ਇੱਕ ਸਾਈਡ 'ਤੇ ਮੈਂ ਘਿਓ ਗਰਮ ਕਰਨਾ ਰੱਖਤਾ ਸੀ, ਮੈਂ ਕਿਹਾ ਚੱਲ ਇੱਕ ਕੰਮ ਤਾਂ ਮੈਂ ਹੁਣ ਕਰਾਂ, ਸਵੇਰ ਦਾ ਮੇਰਾ ਇੱਕ ਕੰਮ ਘਟੂਗਾ। ਅਤੇ ਘਿਓ ਗਰਮ ਜਦੋਂ ਹੋ ਗਿਆ ਫਿਰ ਇਹਨੂੰ ਮੈਂ ਨਾ ਤਿਆਰ ਦੂੰਗੀ। ਸਾਈਡ 'ਤੇ ਮੈਂ ਰੱਖ ਹੀ ਦਿੱਤਾ ਸੀ ਘਿਓ ਗਰਮ ਕਰਨਾ, ਫਰਿੱਜ 'ਚੋਂ ਕੱਢ ਕੇ, ਲੱਸੀ ਕੱਢ ਕੇ ਵਿੱਚੋਂ। ਨਹੀਂ ਫਿਰ ਸਵੇਰੇ ਕੰਮ ਕਰਨਾ ਪੈਣਾ ਸੀ। ਪਹਿਲਾਂ ਮੈਂ ਸੋਚ ਰਹੀ ਸਬਜ਼ੀ ਦਾ ਮਸਾਲਾ ਬਣਾ ਕੇ ਰੱਖਦਾ, ਫਿਰ ਮੈਂ ਕਿਹਾ ਚਲੋ ਬਸ ਘਿਓ ਹੀ ਗਰਮ ਕਰ ਦਿੰਦੀ ਹਾਂ, ਬਸ ਉਹੀ ਮੇਰਾ ਟਾਈਮ ਬਚੂ ਸਵੇਰੇ, ਹੈ ਨਾ। ਫਿਰ ਜੇ ਠੰਡਾ ਹੋ ਜਾਏ ਫਿਰ ਜੰਮ ਜਾਂਦਾ, ਦੁਬਾਰਾ ਫਿਰ ਗਰਮ ਕਰਨਾ ਪੈਂਦਾ। ਇਹ ਵੀ ਧਿਆਨ ਰੱਖਣਾ ਪੈਂਦਾ ਸਰਦੀ ਵਿੱਚ ਕਿ ਜਦੋਂ ਤੱਕ ਉਹ ਮੈਲਟ ਆ ਪਗਲਿਆ ਹੋਇਆ ਉਦੋਂ ਤੱਕ ਉਹਨੂੰ ਤਿਆਰ ਦੋ, ਸਾਂਭ ਲਓ ਘਿਓ ਨੂੰ ਪੁਣ ਕੇ। ਇਸ ਤਰ੍ਹਾਂ ਕੁਛ ਮੇਰਾ ਇਹ ਕੰਮ ਸੀ ਕਰਨ ਵਾਲੇ। ਇੱਕ ਡੱਬਾ ਥੋੜ੍ਹਾ ਜਿਹਾ ਖਾਲੀ ਸੀ ਜਿਹੜਾ ਸਟੀਲ ਵਾਲਾ ਛੋਟਾ ਪਿਆ, ਉਹਦੇ ਵਿੱਚ ਮੈਂ ਘਿਓ ਪਾਉਣਾ ਸੀ, ਪਰ ਮੈਂ ਪੂਣਨੀ ਰੱਖਦੀ ਸੀ ਉੱਪਰ ਤਾਂ ਪੂਣਨੀ ਵਿੱਚ ਡੁੱਬਦੀ ਸੀ ਘਿਓ ਵਿੱਚ। ਫਿਰ ਮੈਂ ਵੱਡੇ ਡੱਬੇ ਵਿੱਚ ਜਿਹੜਾ ਨਵਾਂ ਡੱਬਾ ਲਾਇਆ ਉਹਦੇ ਵਿੱਚ ਘਿਓ ਪੁਣਿਆ, ਫਿਰ ਉਹ 'ਚੋਂ ਮੈਂ ਦੂਜੇ ਵਿੱਚ ਉਲਟਾਇਆ, ਉਹਨੂੰ ਭਰਿਆ, ਭਰ ਕੇ ਫਿਰ ਆਇਆ ਚਲੋ ਆਪਾਂ ਠੰਡਾ ਕਰਕੇ ਇੱਕ ਸਾਈਡ ਤੋਂ ਉਹਨੂੰ ਬੰਦ ਕਰਕੇ ਰੱਖ ਦਾਂਗੇ। ਜਦੋਂ ਡੱਬੇ ਦੇ ਬਾਹਰ ਘਿਓ ਲੱਗ ਜਾਂਦਾ ਨਾ, ਮੈਂ ਨਾਲ ਦੀ ਨਾਲ ਸਾਫ਼ ਕਰ ਦਿੰਦੀ, ਫਿਰ ਹੱਥ 'ਚੋਂ ਡੱਬਾ ਫਿਸਲਣ ਦਾ ਡਰ ਰਹਿੰਦਾ, ਉਹ ਵੀ ਚਿਪਚਿਪਾ ਜਿਹਾ ਵਧੀਆ ਨਹੀਂ ਲੱਗਦਾ। ਸੋ ਇਹ ਸੀ ਮੇਰੇ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।